ਲੋ ਜੀ, ਚੜ੍ਹਦੀ ਸਵੇਰ ਹੋਵੇ, ਮਿੰਨੀ ਮਿੰਨੀ ਪੈਂਦੀ ਧੁੱਪ ਹੋਵੇ, ਗਾਉਂਦੇ ਹੋਣ ਪੰਛੀ ਵੇ। ਆਹ ਦੇਖੋ, ਇਹ ਆ ਬਾਈ ਨਜ਼ਾਰਾ ਪਿੰਡਾਂ ਦਾ। ਸੁਬਾਹ ਸੁਬਾਹ ਪੰਛੀ ਲੱਗੇ ਹੋਏ ਗਾਉਣ, ਸੂਰਜ ਆਇਆ ਜੀ ਨਿਕਲ। ਕਿਤੇ ਬਾਈ ਪਾਣੀ ਚੱਲਦੇ ਖਾਲਾਂ 'ਚ ਜੀਰੀਆਂ ਨੂੰ, ਕੋਈ ਕੱਖ ਲੈ ਕੇ ਆ ਰਿਹਾ। ਓਸ ਹਾਲੇ ਉਤਰ ਰਹੀ ਹੈ ਜੀਰੀ ਦੇ ਉੱਪਰ ਤੇ। ਆਹ ਦੇਖੋ ਬਾਈ, ਇੱਧਰ ਕੱਖਾਂ ਦਾ ਰੇੜਾ। ਇਹ ਆ ਬਾਈ ਵਿਲੇਜ ਲਾਈਫ ਸੁਬਾਹ ਸੁਬਾਹ ਕਰਾਂ ਚੱਲੀ ਜਾਂਦਾ ਕੰਮ। ਹਲੋ ਐਨ ਬਾਈ ਪੂਰਾ ਪੂਰਾ ਹਰਿਆਈ ਚਮਕ ਰਹੀ ਹੈ, ਜਿੱਧਰ ਨੂੰ ਮਰਜ਼ੀ ਮਾਰ ਲਓ ਨਿਗਾਹ। ਉਹ ਗੰਨੇ ਵੀ ਬਾਈ, ਆਹ ਚੱਲ ਰਿਹਾ ਬਾਈ ਪਾਣੀ। ਇਹਨੂੰ ਕਿਤੇ ਕਿਤੇ ਝੰਡਾ ਰੋਗ ਆ ਬਾਈ, ਇਹ ਲੱਗੀ ਵੀ ਬਾਸਮਤੀ। ਤੇ ਪੰਛੀ ਵੀ ਆਪਣੀਆਂ ਮੌਜਾਂ 'ਚ। ਬਾਕੀ ਆਪਣੀ ਜੀਰੀ ਤੁਸੀਂ ਪਿੱਛੇ ਦੇਖ ਵੀ ਲਿਓ, ਉਧਰ ਦੂਏ ਖੇਤ 'ਚ ਵੀ ਗੇੜਾ ਮਰਾ ਦੂੰਗੇ। ਜਿਹੜੀ ਥੋੜ੍ਹੀ ਜਿਹੀ ਪਹਿਲਾਂ ਲੱਗੀ ਵੀ ਹੈ ਉਹ ਬਾਈ ਨਿੱਸਰ ਲੱਗ ਗਈ। ਆਹ ਦੇਖੋ, ਇਹ ਕਾਫੀ ਨਿਸਰਿਆ ਜੀਰੀ ਆਪਣੀ ਤੇ ਅੱਗੇ ਆ ਪੰਦਰਾਂ ਸੋਲਾਂ ਦਿਨ ਲੇਟ, ਉਹਨੂੰ ਕੋਈ ਜਾਤ ਚੇਤੇ ਨਹੀਂ। ਇੱਕ ਬਾਈ ਆਹ ਵੇਲ ਹੈ, ਆਹ ਵੇਲ ਐਸੀ ਵੇਲ ਹੈ ਇਹ, ਜੇ ਕਿਤੇ ਗੰਨੇ 'ਚ ਹੋ ਜਾਵੇ ਜਾਂ ਬੂਟੇ ਪਰ ਚੜ੍ਹ ਜਾਵੇ ਤਾਂ ਸਮਝ ਲਓ ਇਹਨੇ ਖਤਮ ਕਰ ਦੇਣਾ ਬੂਟਾ ਔਰ ਗੰਨਾ। ਪੂਰੇ ਲਪੇਟੇ ਮਾਰਦੀ ਆ। ਦੇਖੋ ਐਂ ਲਿਪਟ ਲਿਪਟ ਕੇ ਚੜ੍ਹਦੀ ਆ ਬਾਈ ਇਹ, ਸੱਪ ਵਾਂਗੂ ਵਲ ਖਾ ਕੇ। ਤੇ ਬਾਈ ਇਹ ਬੂਟਾ ਦੇਖੋ, ਆਹ ਦੇਖੋ ਬੂਟੇ ਪਰ ਚੜ੍ਹੀ ਵੀ ਦਿਖਾਉਂਦਾ ਤੁਹਾਨੂੰ ਮੈਂ। ਆਹ ਦੇਖੋ ਐਂ ਲਿਪਟ ਲਿਪਟ ਕੇ ਐਨ ਆਏ ਉੱਪਰ ਉੱਪਰ ਆ ਗਈ ਆਹ। ਇਹਨੇ ਬੂਟਾ ਐਨ ਕਲੋਜ਼ ਕਰ ਲੈਣਾ ਇੱਕ ਨੇ। ਤੇ ਬਾਕੀ ਆਹ ਬਾਈ ਆਪਣੀ ਜੀਰੀ ਆ ਗਈ, ਠੀਕ ਨੀ, ਚੱਲ ਰਿਹਾ ਕੰਮ। ਬਾਕੀ ਦੂਏ ਖੇਤ 'ਚ ਉੱਧਰ ਗੇੜਾ ਮਰਾਉਂਦੇ ਆ। ਬਾਕੀ ਹਰਿਆਈ ਬਾਈ ਸਾਰਾ ਚਾਰਾਂ ਸਾਈਡ ਸੁੰਨੋ ਮਸਾਨ ਸੁਬਾਹ ਸੁਬਾਹ। ਆ ਦੇਖੋ ਮੋਟਰ ਪਰ ਵੀ ਕੋਈ ਨਹੀਂ ਹੈਗਾ, ਕੋਈ ਦਰਖਤ ਨਹੀਂ ਹਿਲਦਾ, ਆਰਾਮ ਨਾਲ ਐਨ ਸੁੰਨੀ ਕਾਇਨਾਤ ਕਹਿ ਦਈਏ ਜਿਹਨੂੰ ਵੀ, ਕੋਈ ਸ਼ੋਰ ਸ਼ਰਾਬਾ ਨਹੀਂ, ਸਿਰਫ ਜਾਨਵਰਾਂ ਦੀਆਂ ਆਵਾਜ਼ਾਂ ਸੁਣਨੀਆਂ। ਚਲੋ ਇੱਥੇ ਤਾਂ ਬਾਈ ਆਵਾਜ਼ ਹੋਣੀ ਹੈ ਕਿਉਂਕਿ ਆਹ ਡੈਰੀ ਦੇ ਚੱਲ ਰਿਹਾ ਕੰਪਰੈਸਰ ਏ ਸੀ ਵਾਲੇ। ਆਹ ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ ਬਾਈ।
ਲੋ ਬਾਈ, ਆ ਲਾਗ ਲਾਗ ਨਾ ਉਹ ਪਹੀ ਤੇ ਝੋਟਾ ਦੇਵਤਾ ਹੋਇਆ ਸ਼ੁਰੂ ਬਾਈ। ਆ ਦੇਖੋ ਇੱਥੇ ਲਾਗੇ ਲਾਗ ਖਾਂਦਾ ਖਾਂਦਾ ਖਾਂਦਾ। ਚਲੋ ਇਹਦਾ ਖਾਦਾ ਪਤਾ ਵੀਰੋ ਹੁੰਦਾ ਜ਼ਿਆਦਾ ਏ, ਹਰੇਕ ਬੰਦਾ ਰੋਕਦਾ ਨਹੀਂ ਇਹਨੂੰ। ਦੇਖੋ ਉਰੇ ਤੇ ਕਟਰ ਬਾਈ ਮਸ਼ੀਨ ਵਾਂਗੂ ਛੱਡਿਆ, ਇੱਕ ਨਾ ਹੀ ਆ ਇਹਨੂੰ ਨਹੀਂ ਘੁੰਮਿਆ, ਬਾਟ ਨਹੀਂ ਪਾਈ। ਉਰੇ ਤੇ ਫੇਰ ਸ਼ੁਰੂ ਹੋ ਗਿਆ ਦੇਖੋ ਇੱਥੇ ਤੇ ਇੱਥੇ ਤੇ ਫੇਰ ਐਂ ਪੱਧਰਾ ਪੱਧਰਾ ਬਾਈ। ਉਹਨੇ ਵੀ ਪੈਰ ਗਿੱਲੇ 'ਚ ਨਹੀਂ ਰੱਖਿਆ, ਸੁੱਕੇ 'ਚ ਖੜਾ ਰਿਹਾ। ਉਹਨੂੰ ਵੀ ਬਾਈ ਸਮਝ ਇਹਦਾ ਮਤਲਬ ਆ। ਦੇਖੋ ਇੱਥੇ ਆ ਫੇਰ ਲਾ ਕੇ ਲਾ ਖਾਦਾ। ਹੁਣ ਤਾਂ ਦੁਬਾਰਾ ਹੋ ਗਏ ਜੀ, ਦੋ ਤਿੰਨ ਦਿਨ ਹੋ ਗਏ ਖਾਦੇ ਨੂੰ। ਇੱਥੇ ਤਾਂ ਬਾਈ ਐਨ ਆਪਣਾ ਦੇਖ ਲਓ ਕਿੰਨੀ ਜਗ੍ਹਾ 'ਚ ਉਹਨੇ ਕਟਰ ਲਾਇਆ ਪਤਾ ਬਣਾ ਲਾ। ਇੱਥੇ ਬਾਈ ਬੱਲਾਂ ਵੀ ਖਾ ਗਈਆਂ ਕਿਉਂਕਿ ਇਹ ਜੀਰੀ ਨਿਸਰੀ ਵੀ ਤੀ। ਆ ਦੇਖੋ ਲਾਗ ਲਾਗ ਇੱਥੇ ਤੇ ਜਿੱਥੇ ਪਰਾ ਕੇ ਖਤਮ ਹੋਇਆ ਐਨ ਐਂ ਟੇਢਾ ਮੁੜ ਗਿਆ। ਤੇ ਬਾਕੀ ਇੱਧਰ ਬਾਈ ਤੋਰੀਆਂ ਦੀ ਬੇਲ, ਤੇ ਉੱਧਰ ਪਾਪਾ ਜੀ ਵੀ ਮੋਟਰ ਪਰ ਆਏ ਵੇ ਆ ਸੁਬਾਹ ਦੇ। ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖ ਲਾ ਸੁੰਨਮਸਾਨ, ਜਾਨਵਰਾਂ ਦੀ ਆਵਾਜ਼ ਸੁਣਦੀ ਹੈ ਨਾ। ਆ ਟਿੱਡੀ ਜੀ ਵੀ ਉੱਪਰ ਬੋਲਦੀ ਸੁਣਦੀ ਹੈ।
ਬਿਲਕੁਲ, ਇੱਥੇ ਵਧੀਆ ਜਗ੍ਹਾ ਹੈ ਜਾਨਵਰਾਂ ਨੂੰ, ਵਧੀਆ ਜਗ੍ਹਾ ਬੈਠਣੇ ਨੂੰ ਵੀ ਠੰਡਾ ਹੀ ਹੈ।
ਹੈਂ
ਹਾਂ, ਦਰਖਤਾਂ ਕਰਕੇ।
ਦਰਖਤਾਂ ਕਰਕੇ ਹਨਾ।
ਹਾਂ,
ਸਹੀ ਗੱਲ ਹੈ। ਕਿੱਧਰ ਧਾਨਾ ਕਿ ਨਹੀਂ ਗੇੜਾ ਮਾਰਿਆ?
ਮੈਂ ਤਾਂ ਇੱਥੇ ਬੈਠਾ ਹਵਾ।
ਉਧਰ ਕੱਲ ਸੂਏ ਪਾਰ ਕਰਾਇਆ ਤੇ ਮੈਂ ਗਿਆ ਤਾਂ ਕੱਲ ਸੂਏ ਪਾਰ ਵਾਲੀ ਸਾਈਡ ਸਫਾਈ ਸਫਾਈ ਵੀ ਕਰਾਇਆ ਤੁਸੀਂ
ਹਾਂ, ਸੁਬਾਹ ਮੈਂ ਪਾਣੀ ਪਾਣੀ ਲਾਇਆ ਤਾਂ ਵਿੱਚ। ਹਾਂ, ਫਿਰ ਜਦੋਂ ਉੱਥੇ ਪਾਣੀ ਲਾਉਣਾ ਫਿਰ ਵਿੱਚ ਵੜ ਜਾਓ।
ਹਾਂ, ਇੱਧਰ ਸਾਰੇ ਚ ਘੁੰਮ ਲਿਆ ਤਾਂ ਮੈਂ ਪਰਸੋਂ।
ਚਲ ਠੀਕ ਹੈ ਬਸ,
ਗਵਲੀ ਵੱਟ ਪਰ ਕੱਖ ਤਾਂ ਉਹ ਵੀ ਸਾਰਾ ਹੀ ਵੱਢ ਕੇ ਜਾਣੀ ਮੈਂ ਵਿੱਚੇ ਢੇਰੀਆਂ ਲਾਤੀਆਂ, ਉੱਪਰ ਤੇ ਵੜਤਾ ਵਿੱਚ ਵਾਲੇ ਵੀ ਡੱਕੇ।
ਠੀਕ ਹੈ, ਠੀਕ ਹੈ,
ਹੁਣ ਕਹਿ ਖੇਤ ਦੀ ਵੱਟ ਰਹਿ ਗਈ ਉਹ ਇਹ ਇਹ ਸ਼ਾਮ ਨੂੰ ਕਰ ਦੇਣੀ।
ਚਲ ਠੀਕ ਹੈ ਬਸ।
ਠੀਕ ਨੀ, ਨਿਬੜ ਗਿਆ।
ਹਾਂ,
ਹਵਾ ਹੁਵਾ ਕੋਈ ਨਹੀਂ ਚੱਲਦੀ ਜਮਾਂ ਹੀ ਹਨਾ,
ਨਹੀਂ ਚੱਲਦੀ, ਮੌਸਮ ਬਦਲ ਗਿਆ,
ਮੌਸਮ ਬਦਲ ਗਿਆ। ਹਾਂ
ਮੌਸਮ ਬਦਲ ਗਿਆ। ਜਾਣੀ ਧੁੱਪਾਂ ਦਾ ਜ਼ੋਰ ਇੰਨਾ ਹੁਣ ਦੁਪਹਿਰੇ ਜਿਹੇ ਨੂੰ ਹੋਊਗਾ ਐ ਤਾਂ ਭਲਾ, ਪਰ ਜਾਣੀ ਜਾਣੀ ਉਹਨਾਂ ਉਹਨਾਂ ਹੁਣ ਉਹ ਨਹੀਂ ਇੰਨੀ ਚੜ੍ਹਦੀ ਸੂਰਜ ਦਾ ਤਾਂ ਧੁੱਪਾਂ।
ਹੂੰ, ਭਾਦੋਂ ਦੀ ਧੁੱਪਾਂ ਹੈਗੀ ਤੀ ਹਨਾ।
ਆ ਦੇਖ ਲੈ ਪਸ਼ੂ ਆ ਗਈ ਬਸ, ਹੁਣ ਇਹ ਪਕਾ ਦੇਣੀ ਨੇ।
ਹਾਂ ਅੱਜ ਮੁੜਿਆ ਹੀ ਪਸ਼ੂਆ।
ਪਸ਼ੂ ਆ ਗਈ, ਇਹਨੂੰ ਹੌਲੀ ਹੌਲੀ ਨਿਸਰਨ ਲੱਗ ਜਾਣਾ, ਤਾਂ ਉਹਨਾਂ ਨੂੰ ਪਾਣੀ ਘੱਟੇ ਚਾਹੀਦਾ ਹੁਣ ਤਾਂ ਤਾਂ ਹੀ ਨਿਸਰਦਾ ਨਿਸਰਨੇ।
ਹੂੰ, ਵੀ ਆਪਾਂ ਨਾ ਲਾਈਏ,
ਮੈਂ ਤਾਂ ਕੱਲ੍ਹ ਲਾ ਤਾ ਉੱਥੇ, ਵੈਸੇ ਸੁੱਕਿਆ ਪਿਆ ਤੇ ਖੇਤ।
ਉੱਥੇ ਹੀ ਲਾਉਣਾ ਤਾਂ।
ਹੂੰ, ਬਸ
ਆਹ ਖੱਤੀ ਸੁੱਕੀ ਤੀ, ਇਹ ਵੀ ਹੁਣ ਪੂਰੀ ਭਰ ਲਈ ਇੱਕ ਗਿੱਲਾ। ਉਹ ਖੇਤ 'ਚ ਜਿੱਦਣ ਮੇਰਾ ਪੈਰ ਗੜਦਾ ਤਾ।
ਬਸ ਹਾਲੇ ਜਾਣੀ ਖੇਤ 'ਚ ਜਿੰਨਾ ਸੁੱਕੇ ਹੋਣਗੇ ਨਾ ਛੇਤੀ ਨਿਸਰਨੇ।
ਹੂੰ, ਜਾਣੀ ਕਈ ਚਲੋ ਹੁਣ Comment ਵੀ ਆਉਣੇ, ਆਪਾਂ ਉਹਨਾਂ ਨੂੰ ਕਹਿੰਦੇ ਨੇ ਸਵਾਰੇ ਪਰ ਪਾਣੀ ਜ਼ਰੂਰ ਲਾਓ।
ਚਲ ਉਹ ਵੀ ਠੀਕ ਹੈ, ਪਾਣੀ ਆਏ ਜਮੇ ਬੰਦ ਵੀ ਨਹੀਂ ਅਸੀਂ ਕਰਨਾ, ਜਾਣੀ ਗਿੱਲਾ ਖੇਤ ਤਾਂ ਹੈਗਾ ਹੀ ਹੈ।
ਹੂੰ, ਸਹੀ ਗੱਲ। ਚਲੋ ਬਾਈ ਚੱਲ ਰਿਹਾ ਕੰਮ। ਤੇ ਆਹ ਦੇਖੋ ਹੋਰ ਪੂਰੀ ਠੰਡੀ ਛਾਂ ਆ, ਐਨ ਕਹਿਣਾ ਪੂਰੀ ਜੜੁੰਦ ਕਰੀ ਵੀ ਮਹਾਰਾਜ ਨੇ ਬਾਈ। ਤੇ ਕਈ ਗੱਲਾਂ ਬਾਈ ਆਲਣੇ ਪੈ ਜਾਂਦੇ ਗਲਤ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਥੋੜ੍ਹੇ ਜਿਹੇ ਦਿਨਾਂ 'ਚ ਨਾ ਬਾਈ ਇੱਕ ਉਹ ਆਲਣਾ ਪੈ ਗਿਆ, ਮੈਂ ਦਿਖਾਉਂਦਾ ਤੁਹਾਨੂੰ। ਇਹ ਆਹ ਆਲਣਾ, ਮੰਗਲਾ ਵੀ ਉੱਪਰ ਬੈਠਾ ਹੀ ਹੈ, ਉਹਦਾ ਬਹੁਤ ਦੁੱਖ ਆ। ਦੇਖੋ ਬੋਰ ਭਰਾਈ ਜਾਂਦੀਆਂ ਬਿੱਠਾਂ, ਉੱਪਰ ਚੜ੍ਹ ਵੀ ਲਏ ਬਾਈ, ਆਂਡੇ ਤੇ ਛੇੜਿਆ ਨਹੀਂ, ਨਹੀਂ ਕਰ ਦੇਣਾ ਤਾਂ ਉਹਦਾ ਕੰਮ ਤਮਾਮ। ਪਰ ਹੁਣ ਬੱਚੇ ਕੱਢ ਲਵੇ। ਆ ਲਓ ਬਾਈ, ਬੱਦਲਬਾਈ ਵੀ ਹੋਈ ਵੀ ਜੀ ਵਿੱਚੇ ਵਿੱਚ।
ਬੱਦਲਬਾਈ ਚੱਲਦੀ ਸੌਣ ਦੇ ਸਰਾਟੇ ਹੋਈ ਕਰਦੇ, ਸੌਣ 'ਚ ਤਾਂ ਹੋਈ ਜਾ ਕਰਦੀ ਹੈ।
ਸਾਉਣ ਤਾਂ ਲੰਘ ਗਿਆ ਭਾਦੋਂ।
ਭਾਦੋਂ, ਹਾਂ ਉਹ ਭਾਦੋਂ ਹੈ।
ਹੂੰ ਸਾਉਣ ਭਾਦੋਂ ਚੱਲ ਪੰਜੇ ਦਿਨ ਲੰਘੇ ਆ
ਭਾਦੋਂ ਵਿੱਚ ਵੀ ਕਦੇ ਬੱਦਲਬਾਈ ਹੋ ਜਾਂਦੀ ਕਦੇ
ਧੁੱਪ।
ਪਰ ਉਹਦੀ ਮਰਜ਼ੀ, ਉਹ ਉਹਦਾ ਪਤਾ ਨਹੀਂ ਕੀ ਉਹਨਾਂ ਕਰਨਾ, ਉਹ ਉਹਦੀ ਰਜ਼ਾ 'ਚ।
ਹਾਂ ਗੱਲ ਕਿਹੜੇ ਰੰਗਾਂ ਵਿੱਚ ਰਾਜੀ। ਹੂੰ ਸਹੀ ਗੱਲ,
ਕਦੇ ਧੁੱਪਾਂ ਕਦੇ ਛਾਵਾਂ, ਸਾਨੂੰ ਇਹ ਇਹ ਤਾਂ ਪਰ ਉਹ ਆਪਣੀ ਉਹਦੇ ਕਰਦਾ।
ਸਹੀ ਗੱਲ, ਸਹੀ ਬਾਤ। ਚਲੋ ਬਾਈ, ਲੋ ਬਾਈ ਇੱਥੇ ਤੇ ਦਿਖਦੇ ਆ ਜਾਲੇ ਸੂਰਜ ਤੇ ਆਊਟਸਾਈਡ। ਲੋ ਜੀ ਇੱਥੇ ਤੇ ਦਿਖਦੇ ਆ ਜਾਲੇ ਸੂਰਜ ਤੇ ਆਊਟਸਾਈਡ। ਇਹ ਹੈ ਬਾਈ ਇੱਕ ਦਿਨ ਚ ਘਰ ਬਣਿਆ, ਇੱਕੋ ਰਾਤ ਚ ਢਹਿ ਗਿਆ ਸਮਝ ਲਓ। ਮੱਕੜੀ ਨੇ ਆਪਣਾ ਦਾਣਾ ਖਾ ਲਿਆ ਬਾਈ। ਆ ਦੇਖੋ ਆ ਬੈਠੀ ਆ ਜਾਲੇ ਪਰ ਬਾਈ ਨੇ ਸ਼ਾਮ ਨੂੰ ਜਿਹੜਾ ਦੁਬਾਰਾ ਆਪਣਾ ਨਵਾਂ ਘਰ ਬਣਾਉਣਾ, ਦੁਬਾਰਾ ਆਪਣਾ ਸ਼ਿਕਾਰ ਕਰਨਾ। ਨਹੀਂ ਚ ਹਵਾ ਹਵਾ ਨਾਲ ਢਹਿ ਜਾਣਾ ਜੀ ਘੰਟੇ ਤੱਕ। ਇਹ ਇਹ ਵੀ ਇੱਕ ਸਿੱਖਿਆ ਬਣਦੀ ਹੈ ਵੀ ਰਾਤ ਨੂੰ ਟਿੱਡੀ ਭੁਣਖੀ ਉੱਪਰ ਚੜ੍ਹਦੀ ਹੈ, ਦਿਨ 'ਚ ਨਹੀਂ ਜਾਲਾ ਪਾਉਂਦੀ। ਰਾਤ ਨੂੰ ਕੀ ਪਾਉਂਦੀ ਨੂੰ ਪਤਾ ਰਾਤ ਨੂੰ ਬਾਹਰ ਨਿਕਲਦੀ ਹੈ, ਉਹ ਫਿਰ ਇਹਦੇ ਜਾਲੇ ਦੇ ਵਿੱਚ ਆ ਜਾਂਦੀ ਹੈ। ਇਸ ਕਰਕੇ ਹੀ ਕਈ ਬੰਦੇ ਕਹਿੰਦੇ ਵੀ ਸ਼ਾਮ ਨੂੰ ਸਪਰੇਅ ਕਰੋ। ਉਹ ਗੱਲ ਢੁਕਦੀ ਹੈ ਇੱਥੇ, ਹੁਣ ਪਤਾ ਲੱਗਦਾ ਜੇ ਆਪਾਂ ਸਰਚ ਕਰੀਏ। ਹਾਂ ਉਹ ਬਾਈ ਜਸਵੀਰ ਬਾਈ ਦੇ ਘਰ ਪਹੁੰਚੇ ਅੱਜ ਕਾਫੀ ਦਿਨ ਬਾਅਦ ਮੈਂ ਤਾਂ। ਹੋਰ ਬਾਈ ਸਤਿ ਸ਼੍ਰੀ ਅਕਾਲ। ਹੋਰ ਜੀ ਸਤਿ ਸ਼੍ਰੀ ਅਕਾਲ। ਚੱਲ ਰਿਹਾ ਕੰਮ?
ਹਾਂਜੀ ਹਾਂ।
ਇੱਧਰ ਬਾਈ ਮਹਿਕ, ਮੈਂ ਤਾਂ ਬਾਈ ਬਹੁਤ ਦਿਨ ਬਾਅਦ ਗੇੜਾ ਮਾਰਦਾ। ਮਹਿਕ ਕੰਮ ਕਰੀ ਜਾਂਦਾ, ਟਰੈਕਟਰ ਅੱਗੇ ਪਿੱਛੇ ਕਰੀ ਜਾਂਦਾ। ਹੁਣ ਚਾਬੀ ਲੈ ਕੇ ਟਰੈਕਟਰ ਲੈਣ ਚੱਲਿਆ, ਉੱਪਰ ਦੇਖਿਆ ਹੀ ਜਾ ਲਿਆ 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 ਤੂੰ ਜਾ ਲੈਣਾ ਲਿਆ।
ਲਿਆਓ ਪਹਿਲਾਂ ਦੇਖ ਲਓ ਆਏ
ਆਹ ਚੱਠਾ ਲੱਗ ਗਿਆ ਹੈ। ਉਹ ਬਾਈ ਜਗ੍ਹਾ ਵਿਹਲੀ ਰੱਖੀ ਵੀ ਜਿੱਥੇ ਪੈਣੇ ਆ ਮਕਾਨ, ਨਿਊਆਂ ਪੱਟ ਹੋਣੀਆਂ। ਉੱਪਰ ਚੱਲਦੇ ਆ। ਲਓ ਹੁਣ ਪੌੜੀ ਨੂੰ ਇੰਨਾ ਨਹੀਂ ਚੜ੍ਹੇ ਕਦੇ ਜਿੰਨਾ ਹੁਣ ਚੜ੍ਹਦੇ। ਬਹੁਤ ਮਟੀਰੀਅਲ ਪਿਆ ਉੱਪਰ ਤਾਂ, ਵਾਹ ਜੀ ਵਾਹ। ਆ ਲਓ ਬਾਈ ਅਸਮਾਨ ਸਾਰਾ ਹੀ ਪਿਆ ਪਿਆ, ਕਾਫੀ ਮਟੀਰੀਅਲ ਹੈ।
ਭਰ ਦੇਣੀ ਦੋ ਟਰਾਲੀ।
ਉਹ ਕੋਠੇ ਪਰੇ ਟਰਾਲੀ ਪਈ ਆ ਮੈਂ ਕਿਹਾ, ਠੀਕ ਨੀ, ਜਿੱਥੇ ਬਾਈ ਹੋਰਾਂ ਨੂੰ ਕੱਢਣੀ ਗਲੀ, ਥੱਲੇ ਖੜਾਉਣੀ ਟਰਾਲੀ ਹੈਂ।
ਹਾਂ ਨਾ, ਜਿਹੜਾ ਆ ਪੱਟ ਹੋਣਾ ਇਹਦੇ ਭਰ ਜਾਣਾ।
ਉਹੀ ਕਹਿੰਦਾ ਮੈਂ ਵੀ ਜਾਣੀ ਉਹਨੂੰ ਤਿੰਨ ਚਾਰ ਬਾਲੇ ਤੋੜ ਦੇਣੇ ਉਰੇ ਹੇਠਾਂ।
ਸਮਝ ਲਈ ਇੱਕ ਲੈਂਟਰ ਵੀ ਇੱਕ ਟਰਾਲੀ ਆ।
ਆ ਦੇ ਬਾਈ ਇੱਕ ਨਾ ਇੱਕਣਾ ਚੱਲਣਾ ਕੰਮ। ਆ ਚਗਾਠਾਂ ਚਗੂਠਾਂ ਸਭ ਗਰਿੱਲਾਂ ਹੇਠਾਂ ਲੈ ਜਾਏ, ਕੁਆੜ 'ਚ ਜਾਣੀਆਂ।
ਕੁਆੜ ਤੇ
ਠੀਕ ਆ,
ਦੇ ਚਕਾ ਦੇਣੀ ਇਹ ਵੀ ਨਾਲ ਦੀ ਨਾਲ ਚਕਾ ਦੇਣੀ ਹੈ ਵੀ।
ਇਹਨਾਂ ਦਾ ਜ਼ਮਾਨਾ ਗਿਆ ਹੈਂ, ਆਹੋ ਜ਼ਮਾਨਾ ਗਿਆ ਇਹਨਾਂ ਦਾ ਬਸ। ਹੁਣ ਤਾਂ ਦੂਈ ਸਟੀਲ ਦੀ ਲਾਉਂਦਾ ਆਖਤੀ ਭਾਈ, ਅੱਗੇ ਗਰਿੱਲ ਲੱਗਦੀ ਹੁੰਦੀ। ਤਾਰਾਂ ਤੂਰਾਂ ਹਾਲ ਤੱਕ ਤਾਂ ਚੱਕੀਆਂ ਹੀ ਨਹੀਂ ਪਤੰਦਰ ਆਹ
ਚੱਕ ਲੈਣੀ
ਹੈਂ
ਗੱਡੀਆਂ ਪਤਾ ਨਹੀਂ ਇਹਨਾਂ ਨੇ।
ਸਾਂਭ ਇਹਨਾਂ ਨੂੰ।
ਆ ਉਹਨਾਂ ਨੇ ਉੱਦਾਂ ਦੀ ਉੱਦਾਂ ਹੀ ਪਈ ਹੈ।
ਚੱਕ ਲੈ ਚੱਕ ਲੈ, ਹੇਠਾਂ ਲੈ ਚੱਲੀ ਇਹਨਾਂ ਨੂੰ। ਕਰ ਲੈ ਲੋਟ ਆ ਨਾ ਕਰ। ਚਲੋ ਬਾਈ, ਚੱਲ ਰਿਹਾ ਕੰਮ ਪੂਰਾ, ਢਾਟ ਹੋਇਆ ਕਰਤਾ ਹੈਂ। ਤੋੜ ਦੇ ਟਿਊਬ ਨਾਲ ਬੰਨ ਹੋਈ ਵੀ ਹੋਣੀ। ਚੱਕ ਲੈ, ਕਰ ਲੈ। ਉਹ ਉੱਧਰ ਬਾਈ ਟਰੈਕਟਰ ਆ ਕੇ ਖੜ ਗਿਆ, ਹੁਣ ਮੈਂ ਕਿਹਾ ਜਾਊਗਾ ਲੈਣ। ਉਹ ਉੱਥੇ ਖੜਾ ਤਾ ਟਰੈਕਟਰ ਇੱਥੇ ਦੇ ਅੰਦਰ। ਹੈਂ ਹੈਂ
ਯਾਰ ਉੱਦਾਂ ਦੀ ਪਈ ਆ।
ਤਾਰ ਫਿਰ ਵਰਤ ਨਹੀਂ ਨਾ ਹੋਈ ਲੈਂਟਰ 'ਚ ਤਾਂ ਉੱਦਾਂ ਦੀ ਓ ਰਹਿੰਦੀ ਆ ਇਹਦੇ। ਹੂੰ ਨਵੀਂ ਉਹ ਪਈ ਵੀ ਤਾਂ ਕੱਦੀ ਆ ਦਸ ਪੰਦਰਾਂ ਸਾਲ ਦੀ।
ਹੁਣ ਨਵੀਂ ਪਾਈ ਵੀ ਹੁੰਦੀ। ਹੂੰ।
ਠੀਕ ਨੇ, ਚੱਲ ਠੀਕ ਆ, ਚੱਲਦੇ ਆ ਬਾਈ ਕੰਮ। ਬਾਬਾ ਜੀ ਸਤਿ ਸ਼੍ਰੀ ਅਕਾਲ। ਠੀਕ ਆ ਜੀ, ਕਿਰਪਾ ਬਾਬੇ ਨਾਨਕ ਦੀ ਬਾਈ ਜੀ। ਲੋ ਚੱਲ ਬਈ ਮਹਿਕ ਵਧੀਆ। ਲੋ ਬਾਈ ਆ ਗਿਆ ਮਹਿਕ ਲੈ ਕੇ ਟਰੈਕਟਰ। ਇਹ ਥੋੜ੍ਹਾ ਜਿਹਾ ਅੰਦਰ ਲਾਉਣ ਤੋਂ ਡਰਦਾ, ਮੈਂ ਕਿਹਾ ਚੱਲ ਲਾ ਦਿੰਦਾ, ਸਿੱਧੇ ਸਿੱਧੇ ਪਰ ਚਲਾ ਲੈਂਦਾ। ਮੈਂ ਇਹਨੂੰ ਕਹਿੰਦਾ ਰਿਹਾ, ਮਹਾਂ ਸਿੱਖ। ਚਲੋ ਚਲੋ ਲਾਉਂਦੇ ਬਾਈ ਬੈਕ, ਅੰਦਰ ਲੱਗਣਾ ਉਹਦੇ ਸਿੱਧਾ, ਉੱਪਰ ਤੇ ਮਟੀਰੀਅਲ ਥੱਲੇ।